ਹਾਏ ਲਿਖਣ ਵਾਲਾ ਲੇਖ ਸਾਡੇ ਇੰਨੇ ਮਾੜੇ ਵੀ ਨਹੀਂ ਲਿਖ ਸਕਦਾ, ਮੇਰੇ ਹੱਥਾਂ ਦੀਆਂ ਲਕੀਰਾਂ ਤੋਂ ਤੇਰਾ ਨਾਂ ਨਹੀਂ ਮਿਟ ਸਕਦਾ, ਮੇਰੇ ਹੱਥਾਂ ਦੀਆਂ ਲਕੀਰਾਂ ਤੋਂ ਤੇਰਾ ਨਾਂ ਨਹੀਂ ਮਿਟ ਸਕਦਾ।
ਪੰਦਰਾਂ ਸਾਲ ਦੀ ਉਮਰ ਹੈ ਤੇ ਗਾਇਕੀ ਤੁਸੀਂ ਸਿੱਖ ਰਹੇ ਹੋ, ਗਾਇਕੀ ਕਿਸ ਏਜ 'ਚ ਸਿੱਖੀ ਸੀ?
ਗਾਇਕੀ ਮੈਂ ਸੱਤ ਅੱਠ ਸਾਲ ਤੋਂ ਸਿੱਖਦਾ ਹਾਂ। ਮੈਂ ਸਰਦੂਲ ਸਿਕੰਦਰ ਸਾਹਿਬ ਵੱਲ ਵੇਖ ਕੇ ਗਾਇਕੀ ਕਰਨਾ ਸਿੱਖੀ। ਪੁੰਨਿਆਂ ਦੇ ਚੰਨ ਦੀਆਂ ਰਾਤਾਂ ਨੀ ਓ ਮੋਹਣੀਆਂ, ਜਿਨ੍ਹਾਂ ਵਿੱਚ ਭਿੱਜੇ ਬਰਸਾਤਾਂ ਨੀ ਓ ਮੋਹਣੀਆਂ, ਪਹਿਲੀ ਮੁਲਾਕਾਤ ਵਾਲੀ ਥਾਂ ਨਹੀਂ ਓ ਮੋੜੀ, ਜਿੱਥੇ ਵਿਛੜੇ ਸੀ ਆ ਕੇ ਉਹ ਮੋੜ ਵੀ ਪਿਆ ਏ ਸਾਡਾ। ਤੇਰੇ ਕੋ ਸਮਾਂ ਸਾਡਾ ਤੇਰੇ ਕੋ ਸਮਾਨ ਅਜੇ ਹੋਰ ਵੀ ਪਿਆ ਏ ਸਾਡਾ।
ਪਾਪਾ ਵੱਲੋਂ ਜਾਂ ਮਾਤਾ ਵੱਲੋਂ ਗਾਲਾਂ ਨਹੀਂ ਪਈਆਂ ਵੀ ਅਜੇ ਤੇਰੀ ਪੜ੍ਹਨ ਦੀ ਉਮਰ ਆ, ਪੜ੍ਹ ਪੁੜ੍ਹ ਲੈ, ਕਿਤੇ ਮੁਕਾਮ 'ਤੇ ਪਹੁੰਚ ਜਾ ਅਤੇ ਫਿਰ ਗਾਇਕੀ ਸਿੱਖੀ?
ਨਹੀਂ, ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ ਵੀ ਤੇਰੀ ਆਵਾਜ਼ ਵਧੀਆ ਹੈ, ਤੂੰ ਗਾ।